ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿੱਥੇ ਗੁਰੂ ਕੀ ਰਸੋਈ ਵੱਲੋਂ ਪਹਿਲਾਂ ਇੰਨੀਆਂ ਸੇਵਾਵਾਂ ਬਾਕੀ ਚੱਲ ਰਹੀਆਂ, ਉੱਥੇ ਹੀ ਜਿਹੜੀ ਆ ਅ, ਦਵਾਈਆਂ ਦੀ ਸੇਵਾ ਜਿਹੜੀ ਸ਼ੁਰੂ ਕੀਤੀ ਗਈ ਆ, ਜਿਸ ਦੇ ਲਈ ਅਸੀਂ ਭੈਣ ਹਰਪਾਲ ਕੌਰ ਜੀ ਦਾ, ਭਾਜੀ ਗੁਰਦੇਵ ਸਿੰਘ ਜੀ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਜਿਹੜੀ ਆ ਇਹ ਡਿਸਪੈਂਸਰੀ ਦੀ ਸੇਵਾ ਸ਼ੁਰੂ ਕੀਤੀ ਗਈ ਆ, ਅ, ਜਿਸ ਦੇ ਵਿੱਚ ਜਨਰਲ ਓਪੀਡੀ ਜਿਹੜੀ ਆ ਸਾਡੇ ਬੜੇ ਸਤਿਕਾਰਯੋਗ ਡਾਕਟਰ ਪ੍ਰਵਿੰਦਰ ਸਿੰਘ ਜੀ ਸੂਦ ਉਹ ਦੇਖਦੇ ਆ, ਤੇ ਅੱਖਾਂ ਦੀ ਓਪੀਡੀ ਦੀ ਜਿਹੜੀ ਸੇਵਾ ਆ ਅ, ਵੀਰ ਮਨਜੋਤ ਸਿੰਘ ਜੀ ਜਿਹੜੇ ਉਹ ਦੇਖਦੇ ਆ। ਤੇ ਸੰਗਤ ਜੀ, ਇਹ ਜਿਹੜੀ ਜਿੰਨੀ ਵੀ ਸੇਵਾ ਹੈ ਬਿਲਕੁਲ ਫ੍ਰੀ ਨਿਸ਼ਕਾਮ ਜਿਹੜੀ ਇਹ ਸੇਵਾ ਚੱਲਦੀ ਆ। ਕਿਸੇ ਵੀ ਪੇਸ਼ੈਂਟ ਤੋਂ ਕੋਈ ਵੀ ਇਸ ਸੇਵਾ ਦਾ ਜਿਹੜਾ ਪੈਸਾ ਨਹੀਂ ਲਿਆ ਜਾਂਦਾ, ਤੇ ਆਪ ਜੀ ਇਹਨਾਂ ਸੇਵਾਵਾਂ ਦਾ ਅ, ਲਾਭ ਜ਼ਰੂਰ ਉਠਾ ਸਕਦੇ ਆ। ਜੋ ਡਾਕਟਰ ਸਾਹਿਬ ਦੀ ਫੀਸ ਆ ਉਹ ਵੀ ਬਿਲਕੁਲ ਫ੍ਰੀ ਆ, ਤੇ ਜੋ ਦਵਾਈਆਂ ਆ ਉਹ ਵੀ ਬਿਲਕੁਲ ਫ੍ਰੀ ਦਿੱਤੀਆਂ ਜਾਂਦੀਆਂ। ਤੇ ਬਾਕੀ ਆਪਾਂ ਅ, ਪਹਿਲਾਂ ਮਨਜੋਤ ਭਾਜੀ ਉਹਨਾਂ ਨੂੰ ਪੁੱਛਦੇ ਆ ਵੀ ਇਹ ਕੇਸ ਆ। ਮਨਜੋਤ ਭਾਜੀ, ਅੱਜ ਆਪਣੇ ਕੋਲ ਕਿੰਨੇ ਪੇਸ਼ੈਂਟ ਆਏ ਆ ਜੀ ਅੱਜ?
ਅ, ਅੱਜ ਆਪਣਾ ਜੀ ਦੂਜਾ ਵੀਰਵਾਰ ਹੈ। ਜਿੱਦਾਂ ਪਹਿਲੇ ਵੀਰਵਾਰ ਤਾਂ ਆਪਣੀ ਸੀਗੀ ਤਕਰੀਬਨ ਪੰਦਰਾਂ ਕੁ ਦੇ ਆਸ-ਪਾਸ ਪੇਸ਼ੈਂਟ ਸੀਗੇ। ਤੇ ਅੱਜ ਦੀ ਜੇ ਗੱਲ ਕਰੀਏ ਤਾਂ ਵੀਹ ਪਲੱਸ ਪੇਸ਼ੈਂਟ ਜਿਹੜੇ ਆ ਉਹ ਹੋ ਗਏ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਹਨਾਂ ਨੂੰ ਫ੍ਰੀ ਚੈੱਕਅਪ ਤੇ ਦਵਾਈਆਂ ਆਪਾਂ ਦਿੱਤੀਆਂ ਆ।
ਜੇ ਜੇ ਭਾਜੀ ਆਪਾਂ ਜਦੋਂ ਮਤਲਬ ਸਿੰਪਲ ਭਾਸ਼ਾ 'ਚ ਆਪਣੀ ਚੀਜ਼ ਪੁੱਛ ਲੈਂਦਾ ਵੀ ਮਤਲਬ ਆਪਾਂ ਕਿੱਦਾਂ ਟਰੀਟ ਕਰਨ, ਮਤਲਬ ਕਿ ਇਹ ਦਵਾਈਆਂ ਦਿੰਦੇ ਆ, ਐਨਕਾਂ ਦਿੰਦੇ ਆ ਜਾਂ ਕਿੱਦਾਂ, ਥੋੜਾ ਉਸ ਅ, ਕਿਉਂਕਿ ਜਿਹੜੇ ਪੇਸ਼ੈਂਟ ਨੇ ਆਉਣਾ ਅਗਲੇ ਥੋੜਾ ਕਲੀਅਰ ਹੋ ਜਾਵੇ ਇਸ ਚੀਜ਼ ਨੂੰ ਨਾ।
ਪਹਿਲੀ ਗੱਲ ਤਾਂ ਉਹਨਾਂ ਦੀ ਹਰੇਕ ਬਿਮਾਰੀ ਦਾ ਜੋ ਚੈੱਕਅਪ ਹੈ ਉਹ ਇੱਥੇ ਕੀਤਾ ਜਾਂਦਾ ਹੈ ਜੀ। ਕੋਈ ਪਿਛਲੇ ਪਰਦੇ ਦਾ ਕੋਈ ਟ੍ਰੀਟਮੈਂਟ ਹੈ, ਠੀਕ ਹੈ ਜੀ, ਜਾਂ ਪਿਛਲੇ ਪਰਦੇ ਦਾ ਕੋਈ ਚੈੱਕਅਪ ਹੈ, ਜਾਂ ਅੱਖਾਂ ਦੀ ਨੇੜੇ ਦੀ ਨਿਗਾਹ ਘੱਟ ਹੈ ਜਿਨ੍ਹਾਂ ਦੀ, ਦੂਰ ਦੀ ਨਿਗਾਹ ਕਮਜ਼ੋਰ ਹੈ, ਜਾਂ ਅੱਖਾਂ ਦੇ ਵਿੱਚ ਕੋਈ ਅਲਰਜੀ ਹੈ ਜਾਂ ਕੁਛ ਹੈ, ਉਹ ਹਰੇਕ ਚੀਜ਼ ਦੀ ਦਵਾਈ ਆਪਾਂ ਨੂੰ ਉਹ ਇੱਥੇ ਅਵੇਲੇਬਲ ਹੈਗੀ ਹੈ ਜੀ, ਉਹ ਆਪਾਂ ਫ੍ਰੀ ਦਿੰਦੇ ਹਾਂ। ਤੇ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਅ, ਤੁਹਾਡੇ ਯਤਨਾਂ ਸਦਕਾ, ਜਿਹੜੇ ਆਪਣੇ ਦਾਨੀ ਸੱਜਣ ਹੈਗੇ ਆ ਉਹਨਾਂ ਦੇ ਸਦਕਾ ਜਿਹੜਾ ਆਪਾਂ ਉਹ ਐਨਕਾਂ ਵੀ ਜਿਹੜੀਆਂ ਆਪਾਂ ਉਹ ਵਿੱਚੇ ਆਪਾਂ ਫ੍ਰੀ ਦੇਣ ਜਾ ਰਹੇ ਹਾਂ, ਸਿਰਫ ਨੇੜੇ ਦੀ ਐਨਕ। ਜਦੋਂ ਕਿਸੇ ਨੇ ਜੇ ਕੋਈ ਪੜ੍ਹਨਾ ਆ ਜਾਂ ਕੋਈ ਸੂਈ ਸਾਈ ਦੇ ਵਿੱਚ ਧਾਗਾ ਨਹੀਂ ਪੈਂਦਾ, ਉਹਦੇ ਬਾਰੇ ਜਿਹੜੀ ਆ ਉਹ ਐਨਕ ਹੈ ਉਹ ਵੀ ਆਪਾਂ ਫ੍ਰੀ ਆਫ ਕਾਸਟ ਅੱਗੇ ਲਿਆ ਰਹੇ ਹਾਂ ਜੀ ਹੁਣ।
ਠੀਕ ਹੈ, ਮਤਲਬ ਮੋਰਲੇ ਵੀਰਵਾਰ ਤੋਂ ਸ਼ੁਰੂ ਹੋ ਜਾਏਗਾ।
ਮੋਰਲੇ ਵੀਰਵਾਰ ਤੋਂ ਸਟਾਰਟਿੰਗ ਹੈ ਜੀ।
ਤੇ ਸੰਗਤ ਜੀ, ਜ਼ਰੂਰ ਇੱਕ ਜਾਣਕਾਰੀ ਇਹ ਵੀ ਦੱਸ ਦਵਾਂ ਕਿ ਜਿਹੜੀ ਅੱਖਾਂ ਦੀ ਓਪੀਡੀ ਆ ਉਹ ਹਰ ਵੀਰਵਾਰ ਸਵੇਰੇ ਨੌਂ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਇਹ ਭਾਜੀ ਹੁਣ ਜਿਹੜੀ ਆ ਉਹ ਦੇਖਦੇ ਆ। ਤੇ ਡਾਕਟਰ ਸਾਹਿਬ, ਆ, ਆਪ- ਅੱਜ ਤੁਹਾਡੇ ਕੋਲ ਕਿੰਨੇ ਕੁ ਪੇਸ਼ੈਂਟ ਆਏ ਜੀ ਅੱਜ?
ਅੱਜ ਦੀ ਡੇਟ ਦੇ ਵਿੱਚ ਜੇ ਹੁਣ ਦੀ ਗੱਲ ਕਰੀਏ ਤੇ ਤੀਹ ਤੇ ਕਰੀਬਨ ਪੇਸ਼ੈਂਟ ਆਪਾਂ ਦੇਖ ਚੁੱਕੇ ਹਾਂ, ਹਜੇ ਵੀ ਪਏ ਆ। ਤਕਰੀਬਨ ਮੈਨੂੰ ਲੱਗਦਾ ਕਿ ਪੈਂਤੀ ਤੇ ਚਾਲੀ ਦੇ ਗੇੜ ਦੇ ਵਿੱਚ ਹੋ ਜਾਣੀ ਹੈ ਅੱਜ ਦੀ।
ਬਿਲਕੁਲ, ਕਿਉਂਕਿ ਸਮਾਂ ਅੱਜ ਵੀ ਬਾਰਾਂ ਵੱਜ ਗਏ, ਡਾਕਟਰ ਸਾਹਿਬ ਦਾ ਸਮਾਂ ਤਾਂ ਗਿਆਰਾਂ ਵਜੇ ਤੱਕ ਆ, ਪਰ ਬੜਾ ਅਸੀਂ ਧੰਨਵਾਦ ਕਰਦੇ। ਜੇ ਮਨਜੋਤ ਬਾਈ ਦੀ ਵੀ ਗੱਲ ਕਰੀਏ, ਇਹਨਾਂ ਦਾ ਵੀ ਗਿਆਰਾਂ ਵਜੇ ਤੱਕ ਦਾ, ਫਿਰ ਵੀ ਸਾਢੇ ਗਿਆਰਾਂ ਵਜੇ ਤੱਕ ਜੇ ਪੇਸ਼ੈਂਟ ਆਉਂਦੇ ਸਾਰੇ ਦੇਖ ਕੇ ਹੀ ਜਾਂਦੇ ਆ। ਤੇ ਇੱਦੇ ਡਾਕਟਰ ਸਾਹਿਬ ਵੀ ਹੱਲੇ ਵੀ ਪੇਸ਼ੈਂਟ ਜਿਹੜੇ ਆ ਬਾਹਰ ਬੈਠੇ ਵੇਟ ਕਰਦੇ ਆ, ਤੇ ਡਾਕਟਰ ਸਾਹਿਬ ਜਿਹੜੇ ਆ ਸਾਰੇ ਪੇਸ਼ੈਂਟ ਦੇਖ ਕੇ ਹੀ ਜਾਊਗੇ। ਹੱਲੇ ਵੀ ਡਾਕਟਰ ਸਾਹਿਬ ਮੈਨੂੰ ਲੱਗਦਾ ਅੱਧਾ ਪੌਣਾ ਘੰਟਾ ਤਾਂ ਆਰਾਮ ਨਾਲ ਲੱਗੂਗਾ ਤੁਹਾਨੂੰ ਹੋਰ ਉਹਦੇ ਨਾ, ਕਾਫੀ ਪੇਸ਼ੈਂਟ ਆਏ ਆ। ਤੇ ਇਹ ਡਾਕਟਰ ਸਾਹਿਬ, ਇਹਦੇ ਵਿੱਚ ਆਪਾਂ ਜੇ ਮਤਲਬ ਸਿੰਪਲ ਭਾਸ਼ਾ ਦੇ ਵਿੱਚ ਪੇਸ਼ੈਂਟਾਂ ਨੂੰ ਆਪਾਂ ਸਮਝਾਉਣਾ ਹੋਵੇ ਤਾਂ ਕਿਹੜੀਆਂ ਦਵਾਈਆਂ ਦਿੰਦੇ ਆ, ਕਿਸ ਹਿਸਾਬ ਦਾ ਆਪਾਂ ਟ੍ਰੀਟਮੈਂਟ ਕਰਦੇ ਜੀ ਇਹਦੇ ਵਿੱਚ?
ਜਨਰਲ ਮੈਡੀਸਨ ਜਿਹੜੀ ਹੈਗੀ ਆ ਪ੍ਰੋਪਰਲੀ ਜਿਹੜੀ ਹੈਗੀ ਸਾਰੀ ਚੱਲਦੀ ਪਈ ਆ।
ਜਿੰਨਾ ਚਾਹੇ ਸ਼ੂਗਰ ਦੀ ਹੈ, ਚਾਹੇ ਬੀ ਪੀ ਦੀ ਹੈ, ਚਾਹੇ ਕਿਸੇ ਵੀ ਬਿਮਾਰੀ ਦੀ ਹੈਗੀ ਹੈ, ਜਿਹੜੀ ਆਪਣੀ ਜਨਰਲ ਮੈਡੀਸਨ ਹੈਗੀ ਉਹ ਸਾਰੀ ਚੱਲਦੀ ਪਈ ਹੈ। ਇੱਦਾਂ ਦੀ ਕੋਈ ਨਹੀਂ ਹੈਗੀ ਜਿਹੜੀ ਆਪਾਂ ਕਹਿ ਦਈਏ ਵੀ ਸਾਡੇ ਕੋਲ ਨਹੀਂ। ਹਾਂ, ਕੁਛ ਕੁ ਚੀਜ਼ਾਂ ਹੈਗੀਆਂ ਜਿਹਦੇ ਵਿੱਚ ਸਾਨੂੰ ਟੈਸਟਾਂ ਦੀ ਲੋੜ ਪੈਂਦੀ ਹੈ ਜਾਂ ਕੁਛ ਵੀ ਹੁੰਦੀ ਹੈ, ਫਿਰ ਉਹਦੇ ਅਕੋਰਡਿੰਗਲੀ ਕਈ ਵਾਰੀ ਕੁਛ ਇੱਦਾਂ ਦੇ ਪੇਸ਼ੈਂਟ ਹੁੰਦੇ ਆ ਜਿਨ੍ਹਾਂ ਨੂੰ ਆਪਾਂ ਨੂੰ ਲੱਗਦਾ ਕਿ ਜਿੱਦਾਂ ਆਪਣੇ ਕੋਲ ਪਹਿਲਾਂ ਪੇਸ਼ੈਂਟ ਆਇਆ ਸੀਗਾ ਜਿਹਨੂੰ ਆਪਾਂ ਨੇ ਰੈਫਰ ਕੀਤਾ ਪੀ ਜੀ ਆਈ।
ਉਹ ਡੀਐਮਡੀ ਡੀਐਮਡੀ ਵਾਲੇ।
ਡੀ ਹਾਂ।
ਹਾਂਜੀ ਹਾਂਜੀ।
ਇੱਦਾਂ ਦੇ ਵੀ ਕੁਛ ਪੇਸ਼ੈਂਟ ਹੈਗੇ ਜਿਨ੍ਹਾਂ ਨੂੰ ਆਪਾਂ ਇੱਥੇ ਨਹੀਂ ਕਰ ਸਕਦੇ ਟਰੀਟ, ਉਹ ਜਿਹੜੇ ਬਾਹਰ ਹੀ ਆਪਾਂ ਭੇਜ ਸਕਦੇ, ਹਾਇਰ ਸੈਂਟਰ 'ਤੇ ਹੀ ਹੋ ਸਕਦੇ ਆ। ਬਾਕੀ ਜੇ ਉੱਦਾਂ ਨੋਰਮਲੀ ਗੱਲ ਕਰੀਏ, ਜਨਰਲ ਓ ਪੀ ਡੀ ਸਾਰੀ ਦੀ ਸਾਰੀ ਹੋ ਰਹੀ ਹੈ ਇੱਥੇ।
ਠੀਕ ਹੈ, ਹਾਂਜੀ। ਤੇ ਸੰਗਤ ਜੀ, ਮੈਂ ਇੱਕ ਇਹ ਵੀ ਕਹਿਣਾ, ਡਾਕਟਰ ਸਾਹਿਬ ਜਿੱਥੇ ਇਹ ਸੇਵਾਵਾਂ ਦਿੰਦੇ ਆ ਨਾ, ਉੱਥੇ ਇੰਨੀ ਨੇਕ ਰੂਹ ਆ। ਇੱਕ ਭੈਣ ਦਾ ਮੈਨੂੰ ਫੋਨ ਆਇਆ ਸੀ ਕਿ ਉਹਨਾਂ ਨੂੰ ਅਪੈਂਡਿਕਸ ਦੀ ਪ੍ਰੋਬਲਮ ਆ ਕਿ ਸਰਜਰੀ ਹੋਣੀ ਆ। ਮੈਂ ਬੇਨਤੀ ਕੀਤੀ ਸੀ ਕਿ ਤੁਸੀਂ ਆ ਕੇ ਡਾਕਟਰ ਸਾਹਿਬ ਨੂੰ ਇੱਕ ਵਾਰ ਚੈੱਕਅਪ ਕਰਵਾ ਲਿਓ। ਜਦੋਂ ਭੈਣ ਹੁਣੀ ਆਏ ਤੇ ਮੈਂ ਇੱਥੇ ਹਾਜ਼ਰ ਨਹੀਂ ਸੀ, ਉਹ ਡਾਕਟਰ ਸਾਹਿਬ ਨੂੰ ਮਿਲੇ ਤੇ ਡਾਕ- ਉਹਨਾਂ ਦੀ ਸਰਜਰੀ ਹੋਣੀ ਸੀ। ਡਾਕਟਰ ਸਾਹਿਬ ਨੇ ਆਪ ਹੀ ਉਹ ਸੇਵਾ ਲੈ ਲਈ ਕਿ ਉਹਦਾ ਜੋ ਵੀ ਸਰਜਰੀ ਦਾ ਜੋ ਵੀ ਉਹਨਾਂ ਦਾ ਖਰਚਾ ਹੈ, ਸਾਰੀ ਕੁਝ ਡਾਕਟਰ ਸਾਹਿਬ ਨੇ ਆਪਣੇ ਵੱਲੋਂ ਫ੍ਰੀ ਕਰਨੀ ਆ। ਮਤਲਬ ਕਿ ਜਿੱਦਾਂ ਜੋ ਅਸੀਂ ਮਨੋਰਥ ਲੈ ਕੇ ਤੁਰੇ ਸੀ, ਉੱਦਾਂ ਦੇ ਸਾਨੂੰ ਇਹ ਭਰਾ ਆ ਜਿਹੜੇ ਮਿਲ ਗਏ, ਜਿਹੜੇ ਖੁਦ ਵੀ ਸੇਵਾ ਭਾਵਨਾ ਦੇ ਨਾਲ ਚੱਲਦੇ ਆ। ਇਹ ਉਹ ਡਾਕਟਰ ਸਾਹਿਬ, ਉਹਨਾਂ ਦੀ ਸਰਜਰੀ ਹੋ ਗਈ ਭੈਣ ਉਹਨਾਂ ਦੀ ਕਦੇ ਹੋਣੀ ਆ?
ਹਾਂ, ਉਹਨਾਂ ਦੀ ਹੋ ਗਈ ਆ।
ਅੱਛਾ, ਸਰਜਰੀ ਹੋ ਗਈ ਉਹਨਾਂ ਦੀ, ਠੀਕ ਹੈ।
ਹਾਂ, ਉਹਨਾਂ ਦੇ ਮੈਨੂੰ ਲੱਗਦਾ ਕੱਲ੍ਹ ਜਾਂ ਪਰਸੋਂ ਉਹਨਾਂ ਦੇ ਸਟਿਚ ਰਿਮੂਵ ਹੋਣੇ ਆ।
ਉਹ ਠੀਕ ਹੈ, ਹਾਂਜੀ।
ਗਈ, ਉਹ done।
ਪਰ ਡਾਕਟਰ ਸਾਹਿਬ, ਬੜਾ ਧੰਨਵਾਦ ਹੈ ਨਾ ਤੁਹਾਡਾ।
ਕੋਈ ਗੱਲ।
ਇਹ ਅਸੀਂ ਇੱਕ ਤਾਂ ਡਾਕਟਰ ਸਾਹਿਬ ਦਾ ਸਮਾਂ ਪਹਿਲਾਂ ਇਹਨਾਂ ਕੀਮਤੀ ਸਮੇਂ ਚੋਂ ਇੱਥੇ ਖਿੱਚ ਲਿਆ ਇਹਨਾਂ ਨੂੰ, ਉਸ ਤੋਂ ਬਾਅਦ ਡਾਕਟਰ ਸਾਹਿਬ ਹੋਰ ਸੇਵਾਵਾਂ ਦੇ ਵਿੱਚ ਵੀ ਯੋਗਦਾਨ ਦਿੰਦੇ ਆ, ਬੜਾ ਵਧੀਆ ਗੱਲ ਲੱਗਦੀ ਆ। ਤੇ ਅਸੀਂ ਫਿਰ ਭੈਣ ਹਰਪਾਲ ਕੌਰ ਜੀ ਹੁਣਾਂ ਦਾ, ਭਾਜੀ ਗੁਰਦੇਵ ਸਿੰਘ ਹੁਣਾਂ ਦਾ ਬੜਾ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਅ, ਇਹ ਜਿੰਨੀ ਵੀ ਓਪੀਡੀ ਦੀ ਜਿਹੜੀ ਸੇਵਾ ਆ, ਉਹ ਸਾਰੀ ਸੇਵਾ ਦਾ ਜੋ ਵੀ ਖਰਚਾ, ਚਾਹੇ ਦਵਾਈਆਂ ਦਾ ਜਾਂ ਜਿੰਨਾ ਵੀ, ਉਹ ਭੈਣ ਹੁਣਾਂ ਦੇ ਉਹਨਾਂ ਦੇ ਪਰਿਵਾਰ ਵੱਲੋਂ ਜਿਹੜਾ ਕੀਤਾ ਜਾਂਦਾ। ਤੇ ਉਹਨਾਂ ਨੇ ਹੀ ਇਹ ਸਾਡੇ ਮਨਾਂ ਦੇ ਵਿੱਚ ਫੁਰਨੇ ਪਾਏ ਸੀ ਕਿ ਆਪਾਂ ਇਹ ਇਹੋ ਜਿਹੀ ਸੇਵਾ ਸ਼ੁਰੂ ਕਰੀਏ, ਕਿਉਂਕਿ ਇਹ ਵੀ ਬੜੀ ਉੱਤਮ ਸੇਵਾ ਆ। ਅ, ਜਿੱਥੇ ਪ੍ਰਸ਼ਾਦੇ ਪਹੁੰਚਦੇ ਆ, ਉੱਥੇ ਦਵਾਈਆਂ ਦੀ ਬੜੀ ਲੋੜ ਆ, ਕਿਉਂਕਿ ਇੱਕ ਗਰੀਬ ਪਰਿਵਾਰ ਦੇ ਲਈ ਜਿਹੜੀ ਦਵਾਈ ਲੈਣੀ ਬੜੀ ਮੁਸ਼ਕਲ ਆ, ਇਲਾਜ ਬਹੁਤ ਮਹਿੰਗੇ ਹੋ ਗਏ ਆ। ਉਹ ਜਿਹੜੀ ਸੇਵਾ ਉਹ ਚੱਲ ਰਹੀ ਆ ਤੇ ਇਹ ਬਿਲਕੁਲ ਨਿਸ਼ਕਾਮ ਆ, ਇਸ ਦਾ ਕੋਈ ਵੀ ਇੱਕ ਰੁਪਈਆ ਵੀ ਨਹੀਂ ਜਿਹੜਾ ਲਿਆ ਜਾਂਦਾ, ਸਾਰੀ ਜਿਹੜੀ ਸੇਵਾ ਆ ਇਹ ਫ੍ਰੀ ਚੱਲਦੀ ਆ। ਤੇ ਸੰਗਤ ਜੀ, ਜ਼ਰੂਰ ਆਪ ਜੀ ਕੋਈ ਵੀ ਕਿਸੇ ਨੂੰ ਕੋਈ ਵੀ ਸਮੱਸਿਆ ਆ ਤੇ ਆਪ ਜੀ ਇੱਥੇ ਪਹੁੰਚ ਕੇ ਜੋ ਜਨਰਲ ਓਪੀਡੀ ਆ, ਹਰ ਰੋਜ਼ ਅ, ਐਤਵਾਰ ਨੂੰ ਇੱਕ ਦਿਨ ਕਲੋਜ਼ ਹੁੰਦਾ, ਸਵੇਰੇ ਨੌਂ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਇਹਨਾਂ ਸੇਵਾਵਾਂ ਦਾ ਫਾਇਦਾ ਲੈ ਚੱਕ ਸਕਦੇ ਆ। ਤੇ ਜਿਨ੍ਹਾਂ ਨੂੰ ਅੱਖਾਂ ਦੀ ਕੋਈ ਪ੍ਰੋਬਲਮ ਆ, ਉਹ ਡਾਕਟਰ ਸਾਹਿਬ ਹਰ ਵੀਰਵਾਰ ਸਵੇਰੇ ਨੌਂ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਬਹਿੰਦੇ ਆ, ਆਪ ਜੀ ਉਹਨਾਂ ਦਾ ਫਾਇਦਾ ਲੈ ਸਕਦੇ ਆ ਜੀ। ਤੇ ਅੱਗੇ ਵੀ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਦੇ ਕਿ ਗੁਰੂ ਸਾਹਿਬ ਇਸੇ ਤਰ੍ਹਾਂ ਸਾਡੇ ਤੋਂ ਸੇਵਾਵਾਂ ਲੈਂਦੇ ਰਹਿਣ। ਤੇ ਇੱਕ ਹੋਰ ਪਲਾਨ ਅੱਗੇ ਚੱਲ ਰਿਹਾ ਕਿ ਗੁਰੂ ਸਾਹਿਬ ਜੀ ਕਿਰਪਾ ਕਰੂਗੇ, ਜਲਦੀ ਇੱਕ ਡਾਇਲਿਸਿਸ ਮਸ਼ੀਨਾਂ ਦੀ ਸ਼ੁਰੂਆਤ ਕਰਾਂਗੇ, ਜਿੱਥੇ ਜਿਹੜੀ ਡਾਇਲਿਸਿਸ ਬਿਲਕੁਲ ਫ੍ਰੀ ਹੋਊਗੀ, ਤੇ ਉਹ ਵੀ ਗੁਰੂ ਸਾਹਿਬ ਕਿਰਪਾ ਕਰੂਗੇ, ਜਲਦੀ ਉਹ ਵੀ ਸੇਵਾ ਸ਼ੁਰੂ ਹੋਊਗੀ। ਤੇ ਜਰੂਰ ਸੰਗਤ ਜੀ ਸਾਡੇ ਲਈ ਅ, ਅਰਦਾਸ ਕਰਿਓ, ਅਸੀਸ ਬਖਸ਼ਿਓ ਕਿ ਗੁਰੂ ਸਾਹਿਬ ਕਿਰਪਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।